ਚਲੋ ਚਲੀਏ ਪਾਰਟੀ ਖਾਣ। ਇਹ ਮੈਂ ਸੋਹਣਾ ਖੁੱਲਾ ਆ ਕਰਨੇ।
ਆ ਜਾਓ ਇੱਧਰ ਆ ਜਾਓ।
ਇਧਰ ਆ ਪੁੱਤ, ਖੜੋ, ਕੱਪੜੇ ਗੰਦੇ ਹੋ ਗਏ, ਛੇਤੀ ਖੜੋ।
ਚਲੋ ਘੁੰਮੀ ਕਰਨ ਚਲੀਏ, ਚਲੋ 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 ਚਲੋ।
ਅਰਨ
ਮੈਂ
ਆਓ ਇਧਰ ਆਓ। ਦੇ ਕਰ ਲਿਆ ਨਾ ਗੰਦਾ,
ਲੈ
ਜੈਕਟ ਗੰਦੀ ਹੋ ਗਈ ਹੈ, ਗਿੱਲਾ ਕੱਪੜਾ ਮਾਰਨਾ ਪੈਣਾ। ਰੁਕ ਜਾ, ਰੁਕ ਜਾ, ਰੁਕ ਜਾ। ਓਕੇ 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 ਅੱਡੀ ਤੇ ਅਨੇ।
ਬਟੂਆ ਪਾ ਲਿਆ।
ਹਾਂ ਪਾ ਲਿਆ। ਅਨੇ ਹੈਲੋ ਕਰ ਦੋ ਬਸ। ਅਨੇ ਅਨੇ ਹੈਲੋ ਕਰੋ।
ਹਾਈ
ਆ ਮੜਾ ਛੱਡ ਦੇ ਮਾਰੀ ਤੂੰ ਮੈਂ ਕੰਮ ਕਰ ਸਾਡੇ ਦੋਨਾਂ ਨੂੰ
ਅਰਨ,
ਅਨੇ ਕਿੱਥੇ ਚੱਲਣਾ?
ਅਰਨ ਪਾਰਟੀ ਤੇ ਖਾਣੀ ਚੱਲਣਾ, ਦੁੱਧ ਰਾਹ 'ਚ ਪੀ ਕੇ ਚੱਲਣਾ, ਫਿਰ ਢਿੱਡ ਭਰ ਜੂਗਾ ਤੇਰਾ।
ਉੱਥੇ ਨੇ ਕਿਹੜਾ ਕੋਈ ਖਾਣਾ ਹੈ।
ਰਹਿਣ ਦੇ ਤੂੰ, ਪੈਸੇ ਵਸੂਲ ਕੇ ਆਵਾਂਗੇ। ਫੜਾ ਦੇ ਬੋਟਲ ਉਰੇ।
ਆ ਚਲੀਏ ਜੀ, ਦਾਵਤ ਤੇ ਦਾਵਤ ਤੇ ਬੁਲਾਇਆ ਸਾਨੂੰ। ਲੈ ਲਈਏ ਡੱਬਾ ਉਹਨਾਂ ਨੂੰ। ਆਓ ਭਾਉ ਵੀ ਕਰਨੀ ਪੈਂਦੀ ਆ, ਜਾਣਾ ਜ਼ਰੂਰੀ ਲੈ ਕੇ ਜਾਣਾ, ਖਾਲੀ ਹੱਥ ਜਾਂਦੇ ਚੰਗੇ ਲੱਗਦੇ।
ਨਾ ਰਸਗੁੱਲੇ ਖਾ ਲੈਣਗੇ ਨਿਆਣੇ,
ਰਸਗੁੱਲੇ ਖਾ ਲੂਗੇ ਜਵਾਕ।
ਜਵਾਕ।
ਅੱਜ ਚੱਲੇ ਅਸੀਂ ਪਾਕਿਸਤਾਨੀਆਂ ਦੇ ਰੋਟੀ ਤੇ।
ਹੂੰ
ਸਾਨੂੰ ਪਾਕਿਸਤਾਨੀ ਦੋਸਤ ਨੇ ਬੁਲਾਇਆ ਰੋਟੀ ਤੇ, ਕਹਿੰਦੇ ਤੁਹਾਨੂੰ ਦਾਵਤ ਦੇਣੀ ਹੈ। ਮੈਂ ਕਿਹਾ ਓਕੇ, ਦੋ ਦੋ ਦਾਵਤਾਂ ਦੋ ਅਸੀਂ ਖਾਣ ਵਾਲੇ।
ਦਬ ਦੇਣੀ ਆ। ਹਾਂਜੀ, ਵੈਸੇ ਹੀ ਖਾਲੀ ਪੇਟ।
ਪਿਆਰ ਹੋਣਾ ਚਾਹੀਦਾ, ਪਿਆਰ ਵੀ ਪਿਆਰ।
ਆਪਾਂ ਇੱਧਰ ਮੁੜਨਾ।
ਚੜ ਚੜ ਗਿਆ ਮੈਂ ਦੇਖਾਂ ਯਾਰ।
ਹੈਲੋ ਅਰਨ, ਅਰਨ ਕੀ ਕਰੀ ਜਾਣਾ, ਕੀ ਕਰੀ ਜਾਣਾ? ਓਏ ਬੋਰ ਹੋ ਰਿਹਾ, ਪਹੁੰਚਿਆ ਨਹੀਂ, ਬਸ ਥੋੜਾ ਹੀ ਸਫ਼ਰ ਰਹਿ ਗਿਆ।
ਸ਼ਰਟ ਦੂਜੀ ਆ ਟੈਟ ਜੀ, ਲਾਈਟ ਕਰਕੇ ਬਿਨਾਂ ਲੱਗਦਾ ਨਾ ਚੰਗਾ ਜਿਹਾ। ਉਹ ਕੀ ਲਿਖਿਆ? ਅਲਰਟ ਅਲਰਟ ਕਲੋਜ਼
ਉਹਦਾ ਵੀ
ਫਰੰਟ ਹੈਡ ਤੇ ਬੈਕ।
ਅਰਨ ਪੂਰਾ ਆਲਾ ਦੁਆਲਾ ਦੇਖਣ 'ਚ ਵਿਅਸਤ ਹੈ। ਲੈ ਦੇਖ ਤਾਂ ਸਹੀ ਕਿਵੇਂ ਦੇਖਦਾ ਹੈ ਪਿਆ ਵੀ ਪੂਰਾ ਟੌਰ ਨਾਲ ਅੱਜ ਦਾ ਬੈੱਡ ਤੇ ਪਿਆ ਹੁੰਦਾ।
ਹੁਣ ਭੈਣ ਨਜ਼ਾਰੇ ਲੱਗਦੇ ਆ ਬਾਹਰ ਆ ਕੇ ਤੇ।
ਹੂੰ, ਉਹ ਸ਼ੁਕਰ ਹੈ ਕੈਦ ਚੋਂ ਕੱਢ ਦੇ ਮੈਨੂੰ ਬਾਹਰ ਨੂੰ। ਹੁਣ ਦੇਖੀ ਉੱਥੇ ਜਾ ਕੇ ਉਹਦੀਆਂ ਕੁੜੀਆਂ ਨਾਲ ਕਿੱਦਾਂ ਕਮਲਾ ਹੋਣਾ। ਉਹਦੀ ਕੁੜੀ ਵੀ ਬਹੁਤ ਸੋਹਣਾ ਖੇਡਦੀ ਹੈ ਇਹਦੇ ਨਾਲ।
ਪਰ ਇਹ ਇਹਦੀ ਕੁੜੀ, ਹਾਂ, ਉਹ ਦੂਜੇ ਜਿਹੜੇ ਭਾਈ ਦੇ ਆ, ਉਹ ਵੀ ਥੋੜਾ ਜਿਹਾ ਦੂਜਾ ਹੋ ਜਾਂਦੇ ਆ।
ਹਾਂ, ਇਹ ਕੁੜੀ ਬਹੁਤ ਸੋਹਣੀ ਖੇਡਦੀ ਹੈ ਇਹਦੇ ਨਾਲ।
ਇਹ ਉਹ ਉਹਦੀ ਕੁੜੀ ਨਾਲ ਜ਼ਿਆਦਾ ਖੇਡ ਲੈਂਦਾ। ਹੂੰ।
ਉਹ ਉਹਨੇ ਖੇਡਣਾ ਵੀ ਇਹਦੇ ਨਾਲ, ਦੇਖ ਲੈ ਆਰਾਮ ਨਾਲ ਲੱਗ ਜਾਂਦੀ ਹੈ।
ਨਹੀਂ, ਉਹ ਇਹਦੇ ਨਾਲ ਫਰੈਂਕ ਆ, ਹੁਣ ਉਹ ਖੇਡ ਲੈਂਦੀ ਉਹ।
ਹਾਂ, ਤਾਂ ਹੀ ਇਹ ਚੀਜ਼ ਤਾਂ ਵਧੀਆ ਹੈ।
ਹਾਲ ਹਾਂ ਪੁੱਤ।
ਦਾਦਾ, ਹਾਂਜੀ।
ਹਾਲਾਂਕਿ ਉਹ ਇਹ ਤੋਂ ਡੇਢ ਸਾਲ ਵੱਡੀ ਆ, ਪਤਾ ਸਾਲ ਵੱਡੀ ਆ।
ਹਾਂਜੀ, ਕੀ ਹੋਇਆ?
ਇਹ ਦੋ ਸਾਲ ਦਾ ਹੋ ਗਿਆ ਉਹ। ਹਾਂ, ਨਹੀਂ ਜ਼ਿਆਦਾ ਵੱਡੀ ਨਹੀਂ, ਸੱਤ ਅੱਠ ਮਹੀਨੇ ਹੀ ਵੱਡੀ ਆ।
ਚਾਰ ਮਹੀਨੇ ਵੱਡੀ ਹੈ।
ਹਾਂ, ਇਹ
ਅਗਸਤ ਦਾ ਬਰਥਡੇ ਸੀ ਉਹਦਾ।
ਅਗਸਤ ਦੀ, ਹਾਂ, ਪੰਜ ਛੇ ਮਹੀਨੇ ਆ।
ਅਗਸਤ ਦੀ ਉਨੱਤੀ ਤਰੀਕ ਦਾ ਸੀਗਾ ਉਹਦਾ ਬਰਥਡੇ।
ਇਹ ਪੰਜ ਛੇ ਮਹੀਨੇ ਵੱਡੀ ਆ।
ਹੂੰ ਸਫ਼ਰ ਹੀ ਇੰਨਾ ਜ਼ਿਆਦਾ ਲੰਬਾ ਆ। ਹਵਾ ਲਾਣਾ ਸੀ।
ਆ ਮੋਹਰ ਵਾਲੀ ਚਲਾ ਦੇ। ਕਿੰਨਾ ਚੁਰੰਜਾ ਨੰਬਰ ਸੀ ਨਾ, ਚੁਰੰਜਾ ਏ।
ਮੈਨੂੰ ਯਾਦ ਨਹੀਂ ਆਉਂਦੀ।
ਇਹ ਤਾਂ ਦੇਖ ਚੁਰੰਜਾ ਏ ਕਿੱਥੇ ਕੁ ਪਹੁੰਚੀ ਆ।
ਇਹ ਰੁਕ ਜੋ, ਇਹਦਾ ਤਾਂ ਹੈ ਨਹੀਂ। ਆ ਛਪੰਜਾ ਪਿੱਛੇ ਲੰਘ ਗਿਆ, ਆਪਾਂ ਗਾਂਹ ਨੂੰ ਜਾਈ ਜਾਂਦੇ ਆ।
ਦੀ ਪਾਰਕ।
ਚੱਕੋ ਵੀ ਆਪਾਂ ਆ ਗਏ।
ਅਰਨ ਤੇ ਸਟੋਰ ਦਿਖਾ ਦੇ ਸਟੋਰ।
ਚਲੋ, ਹੈਲੋ ਅਰਨ,
ਅਰਨ, ਹਲੋ ਹੈਲੋ ਕਰੋ, ਨਹੀਂ ਹੈਲੋ ਕਰੋ, ਇੱਧਰ ਇੱਧਰ, ਹੈਲੋ ਹੈਲੋ। ਓਏ
ਹਾਈ। ਚਲ ਹੁਣ ਤਾਂ ਚਾਅ ਆ ਮੈਂ ਕਿਤੇ ਪਹੁੰਚ ਗਈ ਹਾਂ। ਚਲੋ ਵੀ
ਹਾਂ
ਬਸ ਕਿਹੜਾ ਘਰ ਆ ਉਹਨਾਂ ਦਾ? ਆਹ ਵਾਲਾ।
ਹਾਂ,
ਆਹ ਵਾਲਾ ਉਹਨਾਂ ਦਾ ਘਰ ਹੈ। ਡੋਰ ਦੇਖ ਲਓ। ਬੰਦ ਕਰਦਾ ਨਾ।
ਹੈਲੋ ਕਰਦੇ।
ਚਲ ਅਮੀਰ, ਕਿੰਨੀਆਂ ਲੈਣੀਆਂ?
ਹੈਲੋ ਕਰ।
ਚੂੜੀਆਂ ਪਾਈ ਜਾਂਦਾ।
ਮੇਰੀ ਦਾੜੀ ਵੇਖੇ ਕਿ ਵਧੀਆ।
ਦਾੜੀ ਤੇ ਸੱਚੀ ਵੱਡੀ ਹੋਈ ਹੈ ਨਾ। ਅੱਛਾ, ਇੱਥੇ ਨਹੀਂ, ਸਭ ਤੋਂ ਵੱਡੀ ਗੱਲ ਵੀ
ਮੈਂ ਮਸ਼ੀਨ ਹੀ ਨਹੀਂ ਚਾਰਜਿੰਗ ਕਰਕੇ ਦੇਣੀ।
ਉਹ ਛੋਟੀ ਦੇਖੀ, ਛੋਟੀ।
ਆਪਣੇ ਦੋਨਾਂ ਦੇ ਮੂੰਹ, ਮੇਰਾ ਮੂੰਹ ਜ਼ਿਆਦਾ ਮੋਟਾ ਹੋ ਗਿਆ ਨਾ। ਮੈਂ ਮੋਟਾ ਹੋ ਗਿਆ ਨਾ।
ਨਹੀਂ, ਮੇਰਾ ਭਾਰਾ ਹੈਗਾ।
ਵੀਰੇ ਮੋਟਾ ਹੋਇਆ,
ਤੂੰ ਦਾੜੀ ਕਰਕੇ ਲੱਗਦਾ ਆ, ਮੋਟਾ ਹੋਇਆ ਨਾ, ਤੇਰਾ ਵੀ
ਮੇਰਾ
ਮੋਟਾ ਹੋਇਆ ਵੀਰਾ।
ਹੋਇਆ। ਆਪਾਂ ਦੋਨੇ ਲੱਗ ਰਹੇ ਹੈਂ।
ਉਹਦੇ ਕੋਲ ਅਰਨ ਵਾਰਨ ਲੱਗੀ।
ਦਾਵਤ।
ਐਨੇ ਬੰਦੇ ਸ਼ਾਮ ਨੂੰ ਹੁੰਦੇ ਮਾਲਸ਼ ਵਾਲੇ।
ਅੱਛਾ, ਮਾਲਿਸ਼ ਕਰਨ ਵਾਲੇ ਆ।
ਹੂੰ, ਮਾਲਿਸ਼ ਜ਼ਰੂਰੀ ਹੈ ਨਾ ਫਿਰਦਾ।
ਅੱਛਾ, ਮਤਲਬ ਤੇਲ ਤੂਲ ਦਾ ਹੁੰਦੀ ਹੋਣੀ ਆ।
ਹਾਂ, ਮਤਲਬ ਫਿਰ ਕੇ ਆਉਣਾ ਜੀ ਉਹ ਰੇੜੇ ਤੇ।